ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਭਗਤਾ ਭਾਈ, ਜ਼ਿਲ੍ਹਾ ਨੂੰ ਬਠਿੰਡਾ ਪੈਂਦਾ ਤੇ ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਨਾਮ ਕੀ ਹੈ ਬਾਈ ਜੀ ਆਪਣਾ?
ਨਾਮ ਬੇਅੰਤ ਸਿੰਘ ਜੀ।
ਠੀਕ ਹੈ ਬਾਈ, ਘਰ ਆਉਣਾ ਹੋਵੇ ਕੀ ਐਡਰੈਸ ਆ ਜੀ ਆਪਣਾ?
ਘਰ ਆਉਣਾ ਹੋਵੇ ਆਪਣੇ ਨੇੜੇ ਲਾਇਬ੍ਰੇਰੀ ਹੈ, ਕੁੜੀਆਂ ਵਾਲਾ ਸਕੂਲ ਵੀ ਆ।
ਠੀਕ ਹੋ ਜੀ।
ਹਾਂਜੀ, ਸਰਕਾਰੀ।
ਦੱਸਣਾ ਚਾਹੁੰਦੇ ਹਾਂ ਬਾਈ, ਬਾਈ ਦਾ ਵਪਾਰ ਲੈਣ ਦਾ ਕੰਮ ਆ। ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ?
ਬਹੁਤ ਵਧੀਆ ਰਿਜ਼ਲਟ ਸੀਗਾ ਜੀ।
ਕਿੰਨੇ ਟਾਈਮ 'ਚ ਆਪਣੇ ਪਸ਼ੂ ਸੇਲ ਹੋਇਆ ਜੀ?
ਬਸ ਦੂਜੇ ਦਿਨ ਨੂੰ ਪਸ਼ੂ ਸੇਲ ਹੋ ਜਾਂਦੀ ਜੀ।
ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਹੈ ਜੀ?
ਇੱਕ ਨਗ ਹੈ ਜੀ ਆਪਣੇ ਕੋਲ, ਘਰ ਦੀ ਝੋਟੀ ਪਾਲੀ ਵੀ।
ਅੱਛਾ, ਇਹ ਆਪਣੇ ਘਰ ਦੀ ਝੋਟੀ?
ਇਹ ਘਰ ਦੀ ਹੈ ਜੀ, ਇਹ ਲਈ ਨਹੀਂ ਆਪਣੀ, ਇਹ ਘਰ ਦੀ ਹੈ।
ਇਹ ਠੀਕ, ਹਾਂਜੀ, ਇਹ ਇੱਕ ਵਿਕਾਊ ਆ।
ਦੋ ਕੱਟੀਆਂ ਸੀ, ਇੱਕ ਵਿਕਾਊ ਆ ਹੁਣ ਜਿਹੜੀ ਥਾਂ ਦੀ ਦਿੱਕਤ ਕਰ।
ਕੀ ਡਿਟੇਲ ਆ ਮਾੜੀ ਦੱਸੋ, ਕਿੰਨੀ ਉਮਰ ਹੈ ਜੀ ਇਹਦੇ, ਮਾਂ ਦੇ ਦੁੱਧ ਦਾ ਕੀ ਰਿਕਾਰਡ ਆ?
ਇਹ 3 ਕੁ ਸਾਲ ਦੇ, 2.75 ਸਾਲ ਦੇ ਲਗਭਗ ਹੈ ਜੀ।
ਠੀਕ ਹੈ ਜੀ, ਟੀਕਾ ਟੂਕਾ ਭਰਾਇਆ ਕਿ ਨਹੀਂ ਭਰਾਇਆ?
ਹਾਂਜੀ, ਟੀਕਾ ਭਰਾਇਆ ਵਾ, ਆਪਣੇ ਕੋਲ ਸਟਰਾ ਵੀ ਪਿਆ।
ਠੀਕ ਹੋ ਜੀ।
ਲక్ష్ਮੀ ਡੇਅਰੀ ਵਾਲਿਆਂ ਦੇ ਦੂਜਾ ਇੱਕ ਝੋਟਾ, ਉਹਦਾ ਨਾਮ ਸਟਰਾ ਪੜ੍ਹ ਕੇ ਦੱਸ ਦਿੰਦੇ ਆ, ਉਹਦਾ ਟੀਕਾ ਭਰਾਇਆ ਵਾ ਤੇ ਟੀਕਾ ਭਰਾਏ ਨੂੰ ਹੋ ਗਿਆ ਅੱਜ 26-27 ਦਿਨ।
ਠੀਕ ਹੋ ਜੀ।
ਹਾਂਜੀ, ਪਰ ਆਪਾਂ ਖਾਲੀ ਕਰਕੇ ਦਿੰਦੇ ਹਾਂ।
26-27 ਦਿਨ ਹੋ ਗਏ ਆਪਣੇ ਕੋਲ, ਮਤਲਬ ਆਪਣੇ ਕੋਲ ਪ੍ਰੂਫ ਹੈਗਾ ਵੀ ਆਪਾਂ।
ਹਾਂ, ਪ੍ਰੂਫ ਹੈਗਾ ਆਪਣੇ ਕੋਲ, ਜਿਹੜੇ ਡਾਕਟਰ ਤੋਂ ਭਰਾਇਆ ਉਹਦਾ ਵੀ ਪ੍ਰੂਫ ਆਪਣੇ ਕੋਲ।
ਠੀਕ ਹੋ ਜੀ। ਠੀਕ ਹੋ ਜੀ। ਤੁਸੀਂ ਸਿੰਗਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਵੀਰੇ, ਸ਼ਾਨਦਾਰ ਆ, ਮੂੰਹ ਮੱਥੇ ਹੀ ਦੇਖ ਸਕਦੇ ਹੋ।
ਹਾਂਜੀ, ਬਹੁਤ ਚੰਗੇ। ਇਹਦੀ ਮਾਂ ਦਾ ਦੁੱਧ ਸੀਗਾ ਜੀ, ਪਹਿਲੇ ਸੂਏ 16 16.5 ਕਿਲੋ ਦੁੱਧ ਦਿੱਤਾ।
ਠੀਕ ਹੋ ਜੀ।
ਹਾਂਜੀ,
ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਵੀਰੇ 16 ਲੀਟਰ ਆ। ਮੂੰਹ ਮੱਥੇ ਦੇਖ ਸਕਦੇ ਹੋ, ਜਮਾਂ ਛੋਟੀ ਸਿੰਗੀ ਲੱਗੀ ਹੋਈ ਆ ਬਾਈ। ਬਾਡੀ ਬਣਤਰ ਦੀ ਦੇਖ ਸਕਦੇ ਹੋ। ਮਾੜੀ ਤੁਹਾਨੂੰ ਝੋਲੀ ਦਿਖਾ ਦਿੰਦੇ ਆ, ਡਰਦੀ ਬਹੁਤ ਆ ਬਾਈ, ਤੁਹਾਨੂੰ ਪਤਾ ਹੀ ਆ ਪਸ਼ੂ ਡਰਦੇ ਹੁੰਦੇ ਆ। ਝੋਲੀ ਦੀ ਪਹਿਲਾਂ ਫੋਟੋ ਵੀ ਖਿੱਚੀ ਆ ਬਾਈ, ਉਹ ਵੀ ਲੱਗ ਜੂਗੀ ਮੂਹਰੇ, ਸਭ ਤੋਂ ਮੂਹਰੇ ਲੱਗੇ ਹੋਊਗੇ, ਦਿਖਾਈ ਦਿੱਤੀ ਆ ਤੁਹਾਨੂੰ ਜਿਵੇਂ ਝੋਲੀ, ਉਹਦੀ ਫੋਟੋ ਲਾ ਦਾਂਗੇ ਮੂਹਰੇ। ਇੱਧਰੋਂ ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਥਣਾਂ ਦੀ ਕੁਆਲਿਟੀ ਬਾਈ ਜੀ ਬਹੁਤ ਜ਼ਿਆਦਾ ਸ਼ਾਨਦਾਰ ਆ।
ਥਣ ਥੁਣ ਦਾ ਬਹੁਤ ਕੱਲਾ ਕੱਲਾ ਥਣ ਆ ਜੀ, ਕੱਲਾ ਕੱਲਾ ਥਣ।
ਕੱਲਾ ਕੱਲਾ ਥਣ ਆ ਬਾਈ ਜੀ, ਤੁਸੀਂ ਦੇਖ ਹੀ ਸਕਦੇ ਹੋ। ਮਾੜਾ ਜਿਹਾ ਵੀਰੇ ਕੱਢ ਦੇ, ਤੋਰ ਕੇ ਦਿਖਾ ਦੇ ਥੋੜਾ, ਤੁਸੀਂ ਦੇਖ ਸਕਦੇ ਹੋ ਬਾਈ ਜੀ, ਬਹੁਤ ਸੋਹਣੀ ਕੁਆਲਿਟੀ ਦੀ ਝੋਟੀ। ਬੰਨ ਲਓ ਬਾਈ, ਡਰੀ ਜਾਂਦੀ। ਦੋ ਤਿੰਨ ਵਾਲ ਹੈਗੇ ਆ ਵੀਰੇ ਮੱਥੇ ਤੇ ਚਿੱਟੇ। ਇੱਕ ਇਮਾਨਦਾਰੀ ਹੁੰਦੀ ਹੈ ਬਈ, ਅਕਸਰ ਆਪਾਂ ਵੇਖ ਲੈਂਦੇ ਹਾਂ ਬਈ ਦੋ ਤਿੰਨ ਵਾਲ ਮੱਥੇ ਤੇ, ਜਾਂ ਤਾਂ ਬੰਦਾ ਕੱਟ ਦਿੰਦਾ ਜਾਂ ਉਹ 'ਤੇ ਕਲਫ ਲਾ ਦਿੰਦਾ, ਪਰ ਇੱਥੇ ਇਹਦੇ ਦੀ ਕੋਈ ਗੱਲ ਨਹੀਂ।
ਜਿਹੜੀ ਚੀਜ਼ ਹੋਈ ਜੀ ਉਹੀ ਹੋਈ।
ਜਿਹੜੀ ਚੀਜ਼ ਮੂਹਰੇ ਆ ਤੁਹਾਡੇ ਸਾਹਮਣੇ ਹੀ ਆ। ਦੋ ਤਿੰਨ ਵਾਲ ਹੈਗੇ ਆ ਵੀਰੇ ਮੱਥੇ ਤੇ ਚਿੱਟੇ। ਬਾਕੀ ਤੁਸੀਂ ਕੁਆਲਿਟੀ ਪੱਖੋਂ ਦੇਖ ਸਕਦੇ ਹੋ। ਤੇ ਝੋਲੀ ਦੀ ਫੋਟੋ ਵੀਰੇ ਆਪਾਂ ਮੂਹਰੇ ਲੱਗ ਜੂਗੀ।
ਪਤਲੇ ਪਿੰਡੇ ਜੀ, ਬਹੁਤ ਵਧੀਆ ਚਮੜੀ, ਪਤਲੀ ਚਮੜੀ ਦੀ।
ਠੀਕ ਹੋ ਜੀ।
ਹਾਂਜੀ, ਇਹ ਥਾਂ ਦੀ ਦਿੱਕਤ ਕਰਕੇ ਵੇਚ ਰਹੇ ਹਾਂ ਆਪਾਂ, ਕੋਈ ਊਂ ਨਹੀਂ ਵੇਚਣ ਦਾ ਕੋਈ ਸ਼ੌਂਕ ਨਹੀਂ ਸੀ ਆਪਾਂ ਨੂੰ।
ਤੇ ਬਾਈ ਜੀ ਕੀ ਠੀਕ ਹੋ ਜੀ। ਤੇ ਕੀ ਮੁੱਲ ਮੁੱਲ ਕੀਤਾ ਬਾਈ ਜੀ ਆਪਾਂ ਇਹਦਾ?
ਮੁੱਲ ਇਹਦਾ ਜੀ 38,000 ਰੁਪਈਆ ਜੀ।
ਠੀਕ ਹੋ ਜੀ। ਮਾਨਤਾਨ ਹੋ ਜਾਊਗਾ ਮੌਕੇ ਤੇ?
ਮਾਨ ਤਾਨ ਮਾੜਾ ਮੋਟਾ ਕਰਦਾ।
38,000 ਰੁਪਇਆ ਬਾਈ ਨੇ ਡਿਮਾਂਡ ਕੀਤੀ ਆ, ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਬਾਈ ਜੀ, ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
62807 79197।
ਹਾਂਜੀ। ਇੱਕ ਫਿਰ ਬੋਲੋ।
62807 79197।
ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਝੋਟੀ ਚੰਗੀ ਲੱਗਦੀ ਹੈ ਤਾਂ ਜਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।